ਚੈਨਲ NEWS ONE BHARAT ਦੇ ਸਮੂਹ ਦਰਸ਼ਕਾਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ। ਉੱਥੇ ਸਾਰਿਆਂ ਨੂੰ ਅਪੀਲ ਵੀ ਕਰਨੀ ਚਾਹੁੰਦੇ ਹਾਂ ਕਿ ਜਿੱਥੇ ਕਿਸਾਨ ਆਪਣੀ ਪਰਾਲੀ ਦਾ ਜਿਹੜਾ ਧੂੰਆਂ ਹੈ, ਉਹਦਾ ਵਾਤਾਵਰਨ ਨੂੰ ਜਿਹੜਾ ਬਚਾਉਣ ਵਾਸਤੇ ਵੀ ਲੱਗੇ ਹੋਏ ਨੇ ਅਤੇ ਸਰਕਾਰ ਵੀ, ਪ੍ਰਸ਼ਾਸਨ ਵੀ ਪੱਬਾਂ ਭਾਰ ਹੋਇਆ ਪਿਆ ਕਿ ਜਿਹੜਾ ਪਰਾਲੀ ਨੂੰ ਅੱਗ ਨਾ ਲਗਾਈ ਜਾਵੇ। ਉੱਥੇ ਹੀ ਜਿੰਨੇ ਵੀ ਸੰਗਤ ਆ, ਸਾਰਿਆਂ ਨੂੰ ਮੈਂ ਬੇਨਤੀ ਕਰਦਾ ਕਿ ਪਟਾਕਿਆਂ ਦਾ ਵੀ ਬਹੁਤ ਵੱਡਾ ਜਿਹੜਾ ਧੂੰਆਂ ਹੁੰਦਾ, ਉਹ ਵੀ ਵਾਤਾਵਰਨ ਨੂੰ ਬਹੁਤ ਖਰਾਬ ਕਰਦਾ। ਕਿਰਪਾ ਕਰਕੇ ਜਿਹੜਾ ਪਟਾਕਿਆਂ ਤੋਂ ਵੀ ਗੁਰੇਜ਼ ਕੀਤਾ ਜਾਵੇ, ਜਿਹਦੇ ਨਾਲ ਬਹੁਤ ਜ਼ਿਆਦਾ ਆਵਾਜ਼ ਪ੍ਰਦੂਸ਼ਣ ਹੁੰਦਾ ਅਤੇ ਹਵਾ ਦਾ ਪ੍ਰਦੂਸ਼ਣ ਹੁੰਦਾ। ਕਿਰਪਾ ਕਰਕੇ ਇਹਨੂੰ ਵੀ ਕੰਟਰੋਲ ਕਰਨ ਦਾ ਜਿਹੜਾ ਯਤਨ ਕੀਤਾ ਜਾਵੇ ਅਤੇ ਦੀਵਾਲੀ ਨੂੰ ਕੇਵਲ ਅਤੇ ਕੇਵਲ ਲਾਈਟ ਚਾਨਣ ਦਾ ਅਤੇ ਆਪਣੇ ਘਰਾਂ ਦੇ ਵਿੱਚ ਬੈਠ ਕੇ ਹੀ ਇਹਦਾ ਜਿਹੜਾ ਇੰਜੋਏ ਕੀਤਾ ਜਾਵੇ, ਨਾ ਕਿ ਪ੍ਰਦੂਸ਼ਣ ਫੈਲਾ ਕੇ। ਹੁਣ ਸਾਡੇ ਦੇਸ਼ ਦਾ ਭਵਿੱਖ ਹੁੰਦੇ ਨੇ ਅਤੇ ਨੌਜਵਾਨਾਂ ਨੂੰ ਵੀ ਇਹ ਜਿਹੜੀ ਅਪੀਲ ਆ ਕਿ ਉਹ ਵੀ ਜਿਹੜੇ ਆ ਪਟਾਕਿਆਂ ਦੇ ਜਾਬਤੇ ਵਿੱਚ ਰਹਿ ਕੇ ਹੀ ਬਹੁਤ ਘੱਟ ਪ੍ਰਦੂਸ਼ਣ ਵਾਲੇ, ਘੱਟ ਆਵਾਜ਼ ਵਾਲੇ ਜਿਹੜੇ ਪਟਾਕੇ ਨੇ, ਕੇਵਲ ਉਹਨਾਂ ਨੂੰ ਹੀ ਚਲਾਇਆ ਜਾਵੇ ਅਤੇ ਜਿਹੜੀ ਆ ਲਾਈਟ ਨੂੰ ਜਿਹੜਾ ਜ਼ਿਆਦਾ ਮਹੱਤਤਾ ਜਿਹੜੀ ਆ, ਉਹ ਵੀ ਜਿਹੜੇ ਸਾਡੇ ਪੁਰਾਤਨ ਜਿਵੇਂ ਦੀਵੇ ਸਨ, ਇਹ ਤਦ ਉਹਨਾਂ ਨੂੰ ਬਾਲ ਕੇ ਹੀ ਜਿਹੜਾ ਵਾ ਉਹ ਇਹਦੀ ਇੰਜੋਏ ਕੀਤਾ ਜਾਵੇ। ਧੰਨਵਾਦ ਜੀ।